ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਧਾਲੀਵਾਲ, NRI minister Punjab. ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ, ਖਾਸ ਤੌਰ ਤੇ ਪ੍ਰਵਾਸੀ ਭਾਰਤੀਆਂ ਨੂੰ, ਅੱਜ ਸੰਗਰੂਰ ਦੇ ਵਿੱਚ ਇਸ ਵੇਲੇ ਆਪਾਂ ਧੂਰੀ ਦੇ ਵਿੱਚ ਬੈਠੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵੀ NRI Punjab ਦੇ ਵਿੱਚ ਆਉਂਦਾ, ਉਹਦੀ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਨਹੀਂ ਰਹਿਣੀ ਚਾਹੀਦੀ, ਉਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ। ਉਹਦੇ ਤਹਿਤ ਅਸੀਂ ਪਿਛਲੇ ਸਾਲ ਵੀ 5 NRI ਮਿਲਨੀਜ਼ ਪੰਜਾਬ ਦੇ ਵਿੱਚ ਕੀਤੀਆਂ ਸੀਗੀਆਂ, ਜਿੱਥੇ 605 ਕੇਸ ਆਏ ਸੀਗੇ ਤੇ ਅਸੀਂ 500 ਤੇ 97 ਕੇਸ ਜਿਹੜੇ ਹੱਲ ਕਰਤੇ ਸੀਗੇ। ਇਸ ਸਾਲ ਅਸੀਂ 4 NRI ਮਿਲਨੀਜ਼ ਕੀਤੀਆਂ ਔਰ ਐਤਕਾਂ 3 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਠਾਨਕੋਟ ਦੇ ਵਿੱਚ NRI ਮਿਲਣੀ ਵਿੱਚ ਪਹੁੰਚ ਕੇ ਖੁਦ ਉਸ ਮਿਲਣੀ ਦਾ ਜਿਹੜਾ ਉਦਘਾਟਨ ਕੀਤਾ।
ਸੋ ਵੀਰੋ, ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ। ਬਹੁਤ ਸਾਰੇ ਲੋਕਾਂ ਨੂੰ ਤੁਹਾਨੂੰ ਛੱਡ ਕੇ ਜਾਣਾ ਪੈ ਗਿਆ ਦੇਸ਼ ਮਜਬੂਰੀਆਂ ਕਰਕੇ, ਕਿਉਂਕਿ ਸਿਸਟਮ ਠੀਕ ਨਹੀਂ ਸੀਗਾ। ਪੰਜਾਬ ਦੀ ਸਰਕਾਰ ਇਮਾਨਦਾਰੀ ਨਾਲ, ਮੈਂ ਮੁਖੀਆ ਦੇ ਤੌਰ ਤੇ ਕਹਿਣਾ, 1 ਰੁਪਈਏ ਦਾ ਤੁਹਾਡੇ ਨਾਲ ਕੋਈ ਧੋਖਾ ਨਹੀਂ ਹੋਊਗਾ, ਕੋਈ ਖੱਜਲ ਖੁਆਰੀ ਨਹੀਂ ਹੋਊਗੀ, ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ, ਘਰੇ ਬੈਠਿਆਂ ਨੂੰ ਤੁਹਾਨੂੰ ਕਾਗਜ਼ ਮਿਲਣਗੇ। ਲਾਓ ਫੈਕਟਰੀਆਂ, ਜੌਬ ਸੀਕਰਸ ਨਾ ਬਣੋ, ਜੌਬ ਪ੍ਰੋਵਾਈਡਰਸ ਬਣੋ।
ਔਰ ਦੂਸਰੀ ਮਿਲਣੀ ਅਸੀਂ ਨਵਾਂ ਸ਼ਹਿਰ ਦੇ ਵਿੱਚ 9 ਤਰੀਕ ਨੂੰ ਕੀਤੀ ਔਰ 27 ਤਰੀਕ ਨੂੰ ਅਸੀਂ ਫਿਰੋਜ਼ਪੁਰ ਦੇ ਵਿੱਚ ਮਿਲਣੀ ਕੀਤੀ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਵੀਰ ਅੱਜ ਮਿਲਣੀ 'ਚ ਨਹੀਂ ਆ ਸਕੇ ਹੋਣਗੇ। ਸਾਡੀ ਸਰਕਾਰ ਦੇ ਦਰਵਾਜ਼ੇ ਹਮੇਸ਼ਾ ਹੀ ਤੁਹਾਡੇ ਵਾਸਤੇ ਖੁੱਲ੍ਹੇ ਆ। ਸੈਕਟਰੀਏਟ ਦੇ ਵਿੱਚ ਦਫ਼ਤਰ ਹੈ, ਸੈਕਟਰ 2 ਦੇ ਵਿੱਚ ਘਰ ਹੈ, ਅੰਮ੍ਰਿਤਸਰ ਦੇ ਨਾਲ ਪਿੰਡ ਹੈ। NRI ਵੀਰ ਜਦੋਂ ਵੀ ਮਰਜ਼ੀ, ਜਦੋਂ ਵੀ ਤੁਸੀਂ ਆਉਣਾ ਚਾਹੋ, ਜਦੋਂ ਆਪਣਾ ਮਸਲਾ ਲੈ ਕੇ ਆਉਣਾ ਚਾਹੋ, ਉਹ ਤੁਹਾਨੂੰ ਸਭ ਨੂੰ ਸੱਦਾ ਹੈ। ਜੋ ਵੀ ਤੁਹਾਡੀ ਕਦੀ ਵੀ ਕੋਈ ਤਕਲੀਫ, ਪ੍ਰੋਬਲਮ ਆਉਂਦੀ ਹੈ, 24 ਘੰਟੇ ਕਾਲ ਕਰੋ। ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਤੁਹਾਡੇ ਲਈ ਹਮੇਸ਼ਾ ਹੀ ਤਤਪਰ।